ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਕੀ ਮਾਹੌਲ ਹੈ? ਕਿਹੜੀ ਪਾਰਟੀ ਦਾ ਜ਼ਿਆਦਾ ਜ਼ੋਰ ਲੱਗ ਰਿਹਾ ਹੈ? ਕਿਹੜੀ ਪਾਰਟੀ ਦਾ ਕੈਂਡੀਡੇਟ ਇਸ ਸਮੇਂ ਉੱਪਰ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ?
ਦੇਖੋ ਜੀ, ਆ ਲੋਕਾਂ ਨੇ ਫੈਸਲਾ ਕਰਨਾ, ਠੀਕ ਆ। ਲੋਕ ਹਰ ਕਿਸੇ ਨਾਲ ਪਿਆਰ ਕਰਦੇ ਆ ਤਰਨਤਾਰਨ ਵਾਲੇ, ਠੀਕ ਹੈ ਨਾ। ਕਿਹੜਾ ਕੋਈ ਚੰਗਾ ਕੰਮ ਤਰਨਤਾਰਨ ਦਾ ਕਰਾਉਂਦਾ ਵਾਰਡਾਂ 'ਚ, ਕਿਹਨੇ ਕੰਮ ਕਰਾਇਆ, ਲੋਕਾਂ ਨੇ ਉਹਨੂੰ ਵੋਟ ਜ਼ਰੂਰ ਪਾਉਣਗੇ, ਠੀਕ ਹੈ ਨਾ। ਚਲੋ ਕੋਈ ਪਾਰਟੀ ਦਾ ਹੋਵੇ, ਠੀਕ ਹੈ ਨਾ, ਲੋਕ ਬਹੁਤ ਪਿਆਰ ਕਰਦੇ ਆ, ਠੀਕ ਹੈ ਨਾ। ਚਲੋ ਸਾਨੂੰ ਸ- ਕਿਸ ਤਰ੍ਹਾਂ ਪੰਜ ਬੰਦੇ ਆ, ਸਾਨੂੰ ਪੰਜੇ ਬੰਦੇ ਇੱਕੋ ਜਿਹੇ ਲੱਗਦੇ ਮੈਨੂੰ, ਠੀਕ ਹੈ ਨਾ। ਆ ਲੋਕਾਂ ਨੇ ਫੈਸਲਾ ਕਰਨਾ ਆ। ਮੈਨੂੰ ਲੱਗਦਾ ਲੋਕ ਕਿਹੜੇ ਆ ਕਿੱਦਣ ਕੋ ਕਿੱਦਣ ਕੋ ਜ਼ਰੂਰ ਕਰਾਉਣਗੇ, ਠੀਕ ਹੈ ਨਾ।
ਕਿਹਦੀ ਕਰਾਉਣਗੇ ਕਿੱਦਣ ਕੋ?
ਪ- ਪਤਾ ਨਹੀਂ ਕਿੱਦਣ ਕੋ ਕਿੱਦਣ ਕੋ ਕਿਹਦੀ ਕਰਾਉਂਦੇ ਆ, ਰੱਬ ਹੀ ਜਾਣਦਾ ਹੈ। ਪੂਰੀਆਂ ਚੀਕਾਂ ਮਰਾਉਣਗੇ ਮਾਝੇ ਵਾਲੇ ਲੋਕ, ਠੀਕ ਹੈ ਨਾ। ਮਾਝੇ ਵਾਲੇ ਲੋਕ ਬੜੇ ਅਣਖੀ ਯੋਧੇ ਆ, ਠੀਕ ਹੈ ਨਾ। ਇਹਨਾਂ ਪਤਾ ਨਹੀਂ ਕਿਹਦੀ ਪਿੰਟ ਤਾਰਦੇ ਆ ਤੇ ਕਿਹਦੀ ਪਿੰਟ ਪਾਉਂਦੇ ਆ, ਠੀਕ ਹੈ ਨਾ। ਤੇ ਆ ਫੈਸਲਾ ਮੈਨੂੰ ਲੱਗਦਾ ਲੋਕ ਫੈਸਲਾ ਕਰਨਗੇ ਤੇ ਵੋਟ ਦੀ ਪਰਚੀ ਪਾਉਣਗੇ ਤੇ ਦੇਖੋ ਮੈਨੂੰ ਲੱਗਦਾ ਕਿਹਦੀ ਅੱਗੇ ਰਾਜ ਭਾਗ ਕਿਹਦਾ ਆਉਂਦਾ, ਠੀਕ ਇਹਦੇ ਭਾਗਾਂ 'ਚ ਹੋਇਆ, ਗੁਰੂ ਸਾਹਿਬ ਨੇ ਲਿਖਿਆ ਆ, ਉਹਨੂੰ ਲੋਕ ਮੈਨੂੰ ਲੱਗਦਾ ਚੁਗਣਗੇ ਜ਼ਰੂਰ। ਤੇ ਤਰਨ ਤਾਰਨ ਦੇ ਦੇਖੋ ਲੋਕਾਂ ਦੇ ਘੇਰੇ, ਲੋਕੀ ਬੜੇ ਚਿਰਾਂ ਤੋਂ, ਲੰਮੇ ਸਮੇਂ ਤੋਂ ਉਡੀਕਦੇ ਆ ਕੋਈ ਚੰਗਾ ਚਿਹਰਾ ਆਵੇ।
ਤੁਸੀਂ ਸਪੋਰਟ ਕਿਸ ਦੀ ਕਰ ਰਹੇ ਹੋ?
ਦੇਖੋ ਜੀ, ਮੈਂ ਸ- ਮੈਂ ਦੇਖੋ ਇਹ ਟਾਈਮ ਤੇ ਮੇਰਾ ਸਾਰਿਆਂ ਨਾਲ ਪਿਆਰ ਆ, ਠੀਕ ਆ ਨਾ। ਚੰਗੇ ਪੰਜ ਬੰਦੇ ਖੜੇ ਆ, ਮੇਰਾ ਪੰਜਾਂ ਨਾਲ ਪਿਆਰ ਆ, ਠੀਕ ਆ ਨਾ। ਤੇ ਮੈਂ ਕਿਸੇ ਨੂੰ ਵੋਟ ਨਹੀਂ ਛੇਤੀ ਕਹਿੰਦਾ ਕਿ ਇਹਦੇ ਹੱਕ 'ਚ, ਠੀਕ ਹੈ ਨਾ, ਪਿਆਰ ਆ। ਮੈਂ ਕਿਹਾ ਕੋਈ ਆ ਨਾ ਕੋਈ ਯਾਰ ਈਰਖਾ ਕਰੇ ਸੰਘਾ ਸਾ ਦੂਜੇ ਦੇ ਹੱਕ 'ਚ ਵੋਟ ਕਹਿੰਦਾ, ਮੈਂ ਵੋਟ ਨਹੀਂ ਕਹਿੰਦਾ ਕਿਸੇ ਨੂੰ। ਸਾਰਿਆਂ ਨਾਲ ਪਿਆਰ ਰੱਖੀਦਾ, ਕਿੱਦਣ ਕੋ ਕਿੱਦਣ ਕੋ ਕਰਾਈਦੀ ਆ, ਠੀਕ ਹੈ ਨਾ। ਤੇ ਕੋਈ ਗੁੱਸਾ ਨਹੀਂ ਕਰਦਾ, ਠੀਕ ਹੈ ਨਾ। ਤੇ ਵੋਟ ਬਾਜੀ ਕਰੀ ਆ ਨਾ, ਵੋਟ ਰਾਜ ਆ, ਠੀਕ ਹੈ ਨਾ, ਤੇ ਨਹੀਂ ਕਰਦੇ। ਬਾਕੀ ਆ ਫੈਸਲਾ ਲੋਕਾਂ ਤਰਨ ਤਾਰਨ ਦੇ ਵਾਸੀਆਂ ਨੇ ਕਰ ਦੇਣਾ ਆ। ਦੇਖੋ ਕਿੱਦਣ ਕੋ ਕਿੱਦਣ ਕੋ ਤਰਨ ਤਾਰਨ ਵਾਲੇ ਜ਼ਰੂਰ ਕਰਾਉਣਗੇ, ਠੀਕ ਹੈ ਨਾ। ਦੇਖੋ ਕੀ ਪਤਾ ਨਹੀਂ ਆ ਕਿਹਦਾ ਘੁੱਗੂ ਵੱਜਣਾ।